ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਤੁਹਾਨੂੰ ਤੇ ਸਾਰੇ ਦਾਨਿਸ਼ਮੰਦ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੈਣ ਸਾਹਿਬ। ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਜਦੋਂ ਕੋਵਿਡ ਆਇਆ, ਕੋਵਿਡ ਤੋਂ ਬਾਅਦ ਬਹੁਤ ਸਾਰੇ ਸਿਨੈਰੀਓਜ਼ ਚੇਂਜ ਹੋ ਗਏ, ਬੜਾ ਕੁਝ ਚੇਂਜ ਹੋਇਆ। ਸਰਮਾਏਦਾਰ ਲੋਕਾਂ ਨੇ ਹਜੇ ਤੱਕ ਆਪਣੀਆਂ ਜੇਬਾਂ ਭਰਦੇ ਰਹੇ ਨੇ ਤੇ ਆਮ ਲੋਕ ਉਸੇ ਤਰ੍ਹਾਂ ਪਿਸਦੇ ਰਹੇ ਨੇ, ਪਰ ਫਿਰ ਵੀ ਹਰ ਕੋਈ ਬੰਦੇ ਦੇ ਵਿੱਚ ਇਹ ਰੇਸ, ਇਹ ਹੋੜ ਲੱਗੀ ਹੋਈ ਆ, ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਕੈਨੇਡਾ ਦੀ ਨਾਗਰਿਕਤਾ ਲੈ ਲਈਏ। ਤੇ ਜਦੋਂ ਨਾਗਰਿਕਤਾ ਮਿਲ ਜਾਵੇ, ਭਾਵ ਇੱਥੇ ਪਰਮਾਨੈਂਟ ਰੈਜ਼ੀਡੈਂਸੀ ਮਿਲ ਜਾਵੇ, ਉਹ ਤੋਂ ਬਾਅਦ ਹੁੰਦਾ ਸਿਟੀਜ਼ਨਸ਼ਿਪ ਵਾਲਾ ਜਿਹੜਾ ਸਟੈਪ। ਤੇ ਉਸ ਪੜਾਅ ਦੇ ਲਈ ਕੋਵਿਡ ਦੇ ਦੌਰਾਨ ਪ੍ਰਧਾਨ ਸਾਹਿਬ ਆਨਲਾਈਨ ਜਿਹੜਾ ਜੀ ਉਹ ਜਿਹੜੀ ਓਥ ਹੈ, ਸਮਾਰੋਹ ਹੈ, ਸਾਰਾ ਕੁਝ ਹੁੰਦਾ ਸੀ, ਪਰ ਹੁਣ ਆਨਲਾਈਨ ਨਾਗਰਿਕਤਾ ਸਮਾਰੋਹ ਨੂੰ ਬੰਦ ਕਰਾਉਣ ਬਾਰੇ ਕੰਜ਼ਰਵੇਟਿਵ ਕਹਿ ਰਹੇ ਨੇ ਜੀ।
ਬਿਲਕੁਲ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਕੈਨੇਡਾ ਦੀ ਸਿਟੀਜ਼ਨਸ਼ਿਪ ਲੈਣਾ, ਕੈਨੇਡਾ ਦੇ ਵਿੱਚ ਪੱਕੀ ਰਿਹਾਇਸ਼ ਲੈਣਾ, ਪੀਆਰ ਹੋਣਾ ਕੈਨੇਡਾ ਦਾ, ਸੋ ਇਹ ਬਹੁਤ ਵੱਡੇ ਪੱਧਰ ਤੇ ਲੋਕਾਂ ਦਾ ਸੁਪਨਾ। ਅੱਜ ਵੀ ਅਸੀਂ ਦੇਖੀਏ, ਇਹ ਲੱਖਾਂ ਐਪਲੀਕੇਸ਼ਨਸ ਹਜੇ ਬੈਕਲੌਗ ਦੇ ਵਿੱਚ ਪਈਆਂ ਨੇ, ਜਿੱਥੇ ਲੋਕ ਆਸ ਕਰ ਰਹੇ ਨੇ ਵੀ ਸਾਨੂੰ ਕੈਨੇਡਾ ਦੀ ਪੱਕੀ ਨਾਗਰਿਕਤਾ ਮਿਲ ਜਾਊਗੀ, ਸਾਨੂੰ ਅੱਗੇ ਜਾ ਕੇ ਅਸੀਂ ਕੈਨੇਡਾ ਦੇ ਸਿਟੀਜ਼ਨ ਬਣ ਸਕਦੇ ਹਾਂ। ਸੋ ਇਸ ਵਾਸਤੇ ਲੋਕ ਦੁਨੀਆ ਭਰ ਤੋਂ ਕੋਸ਼ਿਸ਼ਾਂ ਕਰਦੇ ਰਹਿੰਦੇ ਨੇ। ਪਰ ਇਹਦੇ ਵਿੱਚ ਕੀ ਹੈ ਕਿ ਜਦੋਂ ਤੁਸੀਂ ਨਾਗਰਿਕ ਕੈਨੇਡਾ ਦੇ ਬਣਦੇ ਹੋ, ਸਿਟੀਜ਼ਨਸ਼ਿਪ ਤੁਹਾਨੂੰ ਮਿਲਣੀ ਹੁੰਦੀ ਹੈ। ਸੋ ਪਹਿਲਾਂ ਕੀ ਸੀਗਾ ਕਿ ਇਨ ਪਰਸਨ ਸਮਾਰੋਹ ਹੁੰਦੇ ਸੀਗੇ, ਇਹ ਉੱਥੇ ਲੋਕਾਂ ਨੂੰ ਬੁਲਾਇਆ ਜਾਂਦਾ ਸੀਗਾ, ਸਹੁੰ ਚੁਕਾਈ ਜਾਂਦੀ ਸੀ, ਕੈਨੇਡਾ ਦੇ ਬਾਰੇ ਬਹੁਤ ਕੁਝ ਦੱਸਿਆ ਜਾਂਦਾ ਸੀਗਾ। ਤੇ ਉਹਦੇ ਵਿੱਚ ਇਹ ਪਿੰਦਰ ਜੀ ਹੁੰਦਾ ਕੀ ਹੈ ਕਿ ਜਦੋਂ ਵੱਖ-ਵੱਖ ਮੁਲਕਾਂ ਦੇ ਲੋਕ ਆਉਂਦੇ ਨੇ, ਇਕੱਠੇ ਹੋ ਕੇ ਇੱਕ ਜਗ੍ਹਾ ਇਹ ਸਹੁੰ ਚੱਕਦੇ ਨੇ, ਸੋ ਬਹੁਤ ਸਾਰੀਆਂ ਗੱਲਾਂ ਇੱਕ ਦੂਜੇ ਤੋਂ ਸਿੱਖਣ ਨੂੰ ਵੀ ਮਿਲਦੀਆਂ ਨੇ। ਪਰ ਕੋਵਿਡ ਦੇ ਸਮੇਂ ਦੌਰਾਨ ਕੀ ਹੋਇਆ ਕਿ ਇਨ ਪਰਸਨ ਗੈਦਰਿੰਗ ਦੇ ਉੱਪਰ ਰੋਕ ਲੱਗੀ ਤੇ ਵਰਚੁਅਲ ਤਰੀਕੇ ਨਾਲ ਸਹੁੰ ਚੁਕਾਉਣ ਦੀ ਜਿਹੜੀ ਰਸਮ ਹੈ, ਸੋ ਉਹਦੀ ਸ਼ੁਰੂਆਤ ਹੋਈ। ਤੇ ਬਾਅਦ ਦੇ ਵਿੱਚ ਕੀ ਹੋਇਆ ਸੀ ਕਿ ਸਰਕਾਰ ਨੇ ਇਨ ਪਰਸਨ ਇਹ ਸਹੁੰ ਚੁਕਾਉਣ ਦੀ ਜਿਹੜੀ ਰਸਮ ਸੀ ਉਹਨੂੰ ਦੁਬਾਰਾ ਇਜਾਜ਼ਤ ਦਿੱਤੀ, ਪਰ ਨਾਲ ਆਨਲਾਈਨ ਵਾਲਾ ਆਪਸ਼ਨ ਵੀ ਖੁੱਲ੍ਹਾ ਰੱਖਿਆ ਵੀ ਤੁਸੀਂ ਇਨ ਪਰਸਨ ਵੀ ਚੱਕ ਸਕਦੇ ਹੋ ਤੇ ਆਨਲਾਈਨ ਵੀ ਚੱਕ ਸਕਦੇ ਹੋ। ਸੋ ਇਹਦੇ ਵਿੱਚ ਕੀ ਹੈ ਕਿ ਜੇਕਰ ਅਸੀਂ ਇਹ ਕੇਵਲ ਪਿਛਲੇ ਸਾਲ ਦੀ ਗੱਲ ਕਰੀਏ ਕਿ ਪਿਛਲੇ ਸਾਲ ਦੇ ਵਿੱਚ ਹੀ ਇਹ ਤਕਰੀਬਨ ਇਹ ਲੱਖ ਦੇ ਕਰੀਬ ਕਹਿੰਦੇ ਨੇ ਕਿ ਜਿਹੜੇ ਲੋਕ ਨੇ, ਇਹ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਨੇ, ਸੋ ਉਹਨਾਂ ਨੇ ਸਿਰਫ ਆਨਲਾਈਨ ਸਹੁੰ ਚੁੱਕੀ ਹੈ, ਮਤਲਬ ਇਨ ਪਰਸਨ ਉੱਥੇ ਜਾ ਕੇ ਲੋਕਾਂ ਦੇ ਵਿੱਚ ਜਾ ਕੇ ਸਹੁੰ ਨਹੀਂ ਚੱਕੀ ਹੈ। ਸੋ ਇਹਦੇ ਵਿੱਚ ਹੁਣ ਜੋ ਕੰਜ਼ਰਵੇਟਿਵ ਪਾਰਟੀ ਦੇ ਐਮਪੀ ਨੇ ਮਿਸ਼ਲ ਰੈਪਲ, ਸੋ ਉਹਨਾਂ ਨੇ ਗੱਲ ਕਹੀ ਹੈ ਕਿ ਕਹਿੰਦੇ ਕਿ ਹਾਲੇ ਵੀ ਕਹਿੰਦੇ ਕਿ ਬਹੁਤ ਵੱਡੇ ਪੱਧਰ ਤੇ ਲੋਕ ਸਿਰਫ ਇਨ ਪਰਸਨ ਸਹੁੰ ਚੱਕ ਰਹੇ ਨੇ। ਸੋ ਉੱਥੇ ਜੋ ਇੱਕ ਰਵਾਇਤੀ ਢੰਗ ਤਰੀਕਾ ਹੁੰਦਾ ਸੀਗਾ ਜਿਹਦੇ ਵਿੱਚ ਲੋਕਾਂ ਦੇ ਇਕੱਠ ਦੇ ਵਿੱਚ ਇਹ ਸਹੁੰ ਚੁਕਾਈ ਜਾਂਦੀ ਸੀ, ਵੀ ਇਹ ਉਹਦੇ ਨਾਲ ਕਹਿੰਦੇ ਜੋ ਇਹ ਆਪਸ਼ਨ ਦਿੱਤਾ ਜਾ ਰਿਹਾ ਆਨਲਾਈਨ ਦਾ, ਕਹਿੰਦੇ ਵੀ ਇਹ ਠੀਕ ਨਹੀਂ ਆ। ਸੋ ਉਹਨਾਂ ਨੇ ਹੁਣ ਇਹ ਮੰਗ ਕੀਤੀ ਹੈ, ਕਹਿੰਦੇ ਕਿ ਇਹ ਵਰਚੁਅਲ ਤਰੀਕੇ ਨੂੰ ਖਤਮ ਕਰ ਦੇਣਾ ਚਾਹੀਦਾ ਤੇ ਸਾਰਿਆਂ ਨੂੰ ਇਹ ਉੱਥੇ ਆ ਕੇ ਇਨ ਪਰਸਨ ਹੀ ਸਹੁੰ ਚੁਕਾਈ ਜਾਣੀ ਚਾਹੀਦੀ ਆ। ਸੋ ਕਾਰਨ ਜੀ ਦੱਸ ਰਹੇ ਨੇ, ਕਹਿੰਦੇ ਵੀ ਇੱਕ ਤਾਂ ਕਹਿੰਦੇ ਵੀ ਇਮੀਗ੍ਰੈਂਟਸ ਦੇ ਖਿਲਾਫ ਵੈਸੇ ਹੀ ਬਹੁਤ ਨਫ਼ਰਤ ਵੱਧ ਰਹੀ ਹੈ, ਉਹਨਾਂ ਨੂੰ ਲੋਕ ਚੰਗਾ ਨਹੀਂ ਸਮਝਦੇ, ਤੇ ਦੂਜਾ ਅਗਰ ਉਹ ਇਸ ਤਰੀਕੇ ਨਾਲ ਕਹਿੰਦੇ ਆ ਕੇ ਇਨ ਪਰਸਨ ਨਹੀਂ ਸਹੁੰ ਚੱਕਣਗੇ, ਘਰ ਬੈਠੇ ਹੀ ਵਰਚੁਅਲ ਚ ਸਹੁੰ ਚੱਕ ਲੈਣਗੇ, ਤਾਂ ਕਹਿੰਦੇ ਫਿਰ ਕੈਨੇਡੀਅਨ ਸਮਾਜ ਦੇ ਨਾਲ ਉਹ ਜੁੜਨਗੇ ਕਿੱਦਾਂ? ਸੋ ਇਹ ਮੰਗ ਕੰਜ਼ਰਵੇਟਿਵ ਪਾਰਟੀ ਦੀ ਹੈ। ਹੁਣ ਇਹਦੇ ਵਿੱਚ ਲਿਬਰਲ ਸਰਕਾਰ ਕੀ ਰੁੱਖ ਅਖਤਿਆਰ ਕਰਦੀ ਹੈ, ਆਉਣ ਵਾਲੇ ਦਿਨਾਂ 'ਚ ਗੱਲ ਹੈ। ਤੇ ਇਸੇ ਨਾਲ ਪਿੰਦਰ ਜੀ, ਫੈਡਰਲ ਹੋਰ ਅਹਿਮ ਖਬਰਾਂ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਇੱਕ ਤਾਂ ਇਹ ਆ ਕਿ ਕੈਨੇਡਾ ਨੇ ਨੈਟੋ ਦੀ ਇੱਕ ਬੈਠਕ ਦੇ ਵਿੱਚ ਯੂਕਰੇਨ ਵਾਸਤੇ 200 ਮਿਲੀਅਨ ਡਾਲਰ ਦੀ ਹੋਰ ਫੰਡਿੰਗ ਦੀ ਅਨਾਉਂਸਮੈਂਟ ਕੀਤੀ ਹੈ। ਸੋ ਇਹਦੇ ਵਿੱਚ ਜੋ ਟਰੰਪ ਸਾਹਿਬ ਦਾ ਜੋ ਪ੍ਰਸ਼ਾਸਨ ਹੈ, ਉਹਨਾਂ ਵੱਲੋਂ ਇੱਕ ਇਹ ਸਿਸਟਮ ਬਣਾਇਆ ਗਿਆ ਸੀ ਕਿ ਉਹਦੇ ਵਿੱਚ ਸਾਰੇ ਕੰਟਰੀਜ਼ ਫੰਡ ਆਪਣੇ ਆ ਕੇ ਪਾਉਣ। ਸੋ ਉਹ ਇਕੱਠੀ ਫੰਡਿੰਗ ਦਾ ਇਸਤੇਮਾਲ ਯੂਕਰੇਨ ਨੂੰ ਹਥਿਆਰ ਵਗੈਰਾ ਖਰੀਦ ਕੇ ਦੇਣ ਵਾਸਤੇ ਕੀਤਾ ਜਾਊਗਾ। ਸੋ ਇਹਦੇ ਵਿੱਚ ਇਹ ਆ ਕਿ ਹਜੇ ਅਗਸਤ ਦੇ ਵਿੱਚ ਹੀ 680 ਮਿਲੀਅਨ ਡਾਲਰ ਦੀ ਫੰਡਿੰਗ ਕੈਨੇਡਾ ਵੱਲੋਂ ਦਿੱਤੀ ਗਈ ਸੀ ਤੇ ਹੁਣ ਦੁਬਾਰਾ ਇਹ ਕਹਿੰਦੇ ਨੇ ਵੀ 200 ਮਿਲੀਅਨ ਡਾਲਰ ਦੀ ਫੰਡਿੰਗ ਹੋਰ ਦੇਣੀ ਹੈ। ਤੇ ਤੁਸੀਂ ਇਹਦੇ ਵਿੱਚ ਦੇਖ ਲਓ ਕਿ ਕਿੰਨੇ ਵੱਡੇ ਪੱਧਰ ਤੇ ਸਟਿਲ ਜਿਹੜੀ ਆ ਯੂਕਰੇਨ ਨੂੰ ਫੰਡਿੰਗ ਜਾ ਰਹੀ ਹੈ। ਤੇ ਇਹਦੇ ਨਾਲ ਹੀ ਜੁੜਦੀ ਇੱਕ ਮੈਂ ਹੋਰ ਖਬਰ ਤੁਹਾਨੂੰ ਦੱਸਦਾ ਕਿ National Security and Intelligence Review Agency ਜਿਹੜੀ ਕੈਨੇਡਾ ਦੀ ਹੈ, ਸੋ ਉਹਦੇ ਜਿਹੜੇ ਵਾਈਸ ਚੇਅਰ ਨੇ ਕ੍ਰੇਗ ਫੋਰਸਿਸ, ਸੋ ਉਹਨਾਂ ਨੇ ਇਹ ਗੱਲ ਕਹੀ ਹੈ, ਕਹਿੰਦੇ ਵੀ ਜਿਸ ਹਿਸਾਬ ਨਾਲ ਫੈਡਰਲ ਸਰਕਾਰ ਕੱਟ ਲਾ ਰਹੀ ਹੈ, ਕਹਿੰਦੇ ਵੀ ਜਿਹੜੀਆਂ ਵੱਖ-ਵੱਖ ਗਵਰਨਮੈਂਟ ਏਜੰਸੀਆਂ ਨੇ ਉਹਨਾਂ ਦੇ ਖਰਚਿਆਂ ਦੇ ਉੱਪਰ ਕਟੌਤੀ ਕੀਤੀ ਜਾ ਰਹੀ ਹੈ, ਕਿਉਂਕਿ ਸਰਕਾਰ ਕਹਿੰਦੀ ਹੈ ਵੀ 15% ਦੀ ਕਟੌਤੀ ਕਰਨੀ ਹੈ ਅਗਲੇ 3 ਸਾਲਾਂ ਦੇ ਵਿੱਚ ਤੇ ਬਿਲੀਅਨਸ ਡਾਲਰ ਕਹਿੰਦੇ ਬਚਾਉਣੇ ਆ, ਤੇ ਲਗਭਗ 13 ਡਾਲਰ ਸਾਲਾਨਾ ਬਚਾਉਣ ਦੀ ਸਰਕਾਰ ਗੱਲ ਕਰ ਰਹੀ ਹੈ ਵੱਖ-ਵੱਖ ਫੈਡਰਲ ਸਪੈਂਡਿੰਗ ਦੇ ਉੱਪਰ ਰੋਕ ਲਾ ਕੇ। ਤਾਂ ਕਹਿੰਦੇ ਵੀ ਅਗਰ National Security and Intelligence Review Agency ਦੇ ਫੰਡ ਕਹਿੰਦੇ ਕੱਟ ਲਏ ਜਾਣਗੇ ਤਾਂ ਮੁਲਕ ਦੀ ਕਹਿੰਦੇ ਜਿਹੜੀ ਸੁਰੱਖਿਆ ਹੈ ਉਹ ਖਤਰੇ 'ਚ ਪੈਦਾ ਹੋ ਸਕਦੀ ਹੈ। ਪਹਿਲਾਂ ਹੀ ਸਾਡਾ ਕਹਿੰਦੇ ਕੰਟਰੀ ਫੋਰਨ ਇੰਟਰਫੇਅਰੈਂਸ ਹੋਰ ਬਹੁਤ ਸਾਰੇ ਗੱਲਾਂ ਕਰਕੇ ਕਹਿੰਦੇ ਇਸ ਸਮੇਂ ਸੁਰੱਖਿਅਤ ਚੱਲ ਰਿਹਾ, ਅਗਰ ਫੰਡਿੰਗ ਵੀ ਕੱਟ ਹੋ ਗਈ ਤਾਂ ਕਹਿੰਦੇ ਫਿਰ ਇਹ ਵਧੀਆ ਤਰੀਕੇ ਨਾਲ ਕੰਮ ਕਾਰ ਕਿਹੜੇ ਕਰਨਗੇ? ਸੋ ਤੁਸੀਂ ਇਹ ਦੇਖੋ ਕਿ ਕੈਨੇਡਾ ਦੇ ਵਿੱਚ ਜਿਹੜੀਆਂ ਬਹੁਤ ਅਹਿਮ ਜ਼ਰੂਰੀ ਸੰਸਥਾਵਾਂ ਨੇ ਉਹਨਾਂ ਦੀ ਫੰਡਿੰਗ ਘੱਟ ਹੋ ਰਹੀ ਹੈ। ਪਿੱਛੇ ਜਿਹੇ ਜਿਹੜੇ ਸਰੀ ਦੇ ਵਿੱਚ ਮੀਟਿੰਗ ਹੋਈ ਸੀ ਟਾਊਨ ਹਾਲ ਤੇ ਐਕਸਟੋਰਸ਼ਨ ਨੂੰ ਲੈ ਕੇ, ਤਾਂ ਉੱਥੇ ਫੈਡਰਲ ਸਰਕਾਰ ਤੇ ਪ੍ਰੋਵਿੰਸ਼ੀਅਲ ਸਰਕਾਰ ਨੇ ਰਲ ਕੇ ਸਿਰਫ 4 ਮਿਲੀਅਨ ਡਾਲਰ ਦੀ ਫੰਡਿੰਗ ਦਿੱਤੀ ਸੀ। ਤੁਸੀਂ ਇੱਥੇ ਦੇਖ ਲਓ ਕਿ ਯੂਕਰੇਨ ਨੂੰ 685 ਮਿਲੀਅਨ ਅਗਸਤ ਦੇ ਵਿੱਚ ਦਿੱਤਾ, 200 ਮਿਲੀਅਨ ਡਾਲਰ ਦੀ ਹੋਰ ਅਨਾਉਂਸਮੈਂਟ ਫੈਡਰਲ ਸਰਕਾਰ ਨੇ ਕੀਤੀ ਹੈ।
ਜੀ, ਆਹ ਖਬਰਾਂ ਲੋਕਾਂ ਲਈ ਅਹਿਮ ਪਦਰਣ ਸਾਹਿਬ ਬਣ ਜਾਂਦੀਆਂ ਨੇ ਤੇ ਸੁਣਨਾ ਚਾਹੁੰਦੇ ਨੇ ਵੀ ਇਸ ਕੰਟਰੀ 'ਚ ਕੀ ਹੋ ਰਿਹਾ, ਕੀ ਆ। ਅਸੀਂ ਤਾਂ ਇੱਕ ਹਸਪੀਟਲ ਦੇ ਲਈ ਮੁਹਤਾਜ ਹੋ ਰਹੇ ਹਾਂ। 6 ਤੋਂ 8 1000 ਮਿਲੀਅਨ ਗਿਣ ਲਓ ਜੀ, ਬਸ 100 200 ਹੁਣ ਹੋਰ ਦੇ ਦੇਣਗੇ।
ਸਟਾਰਟਿੰਗ ਦੇ ਵਿੱਚ ਕੁਛ ਨਾ ਕੁਛ ਜਾ ਕੇ ਇਹ ਤੇ 1000 ਮਿਲੀਅਨ ਇੱਥੇ ਹੋਵੇ ਤੇ ਦੇਖ ਲਓ ਤੁਸੀਂ, ਕੋਈ ਸ਼ਹਿਰ ਕੈਨੇਡਾ ਦਾ ਵਾਂਝਾ ਨਹੀਂ ਰਹਿ ਜਾਊਗਾ ਜਿੱਥੇ ਮੈਨੂੰ ਲੱਗਦਾ ਵੀ ਹਸਪੀਟਲ ਨਾ ਹੋਣ। ਤੇ ਇਹ ਤਾਂ ਸੋਚਣ ਵਾਲੀ ਗੱਲਬਾਤ ਹੈਗੀ ਆ। ਫਿਰ ਲੋਕ ਪ੍ਰੋਟੋਕਾਲਸ ਦੀ ਗੱਲਬਾਤ ਕਰ ਲੈਂਦੇ ਆ, ਉਹ ਵਪਾਰਾਂ ਦੀ ਕੰਟਰੀਜ਼ ਦੇ ਨਾਲ ਕਿੱਡੇ ਕੁ ਕਿੱਡੇ ਕਿੰਨੇ ਕੁ ਵਪਾਰ ਹੁਣ ਕਰਨ ਤੋਂ ਰਹਿ ਗਏ, ਜਿਹੜੇ ਪਹਿਲੇ ਟਰੂਡੋ ਗਵਰਨਮੈਂਟ ਦੇ ਜਿਹੜੇ ਜੇ ਕਮੀਆਂ ਰਹਿ ਗਈਆਂ ਸੀਗੀਆਂ ਜਿਹੜਾ ਇਹ ਫੰਡ ਦੇਣ ਤੋਂ। ਚਲੋ ਕਰਾਂਗੇ ਗੱਲਾਂ ਬਾਤਾਂ ਤੇ ਹੁਣ ਥੋੜੀ ਜਿਹੀ ਗੱਲਬਾਤ ਟੋਰਾਂਟੋ ਰੀਅਲ ਅਸਟੇਟ ਮਾਰਕੀਟ ਦੀ ਗੱਲਬਾਤ ਕਰ ਲਈਏ। ਕਹਿੰਦੇ ਕਾਫੀ ਗਿਰਾਵਟ ਆ ਗਈ ਜੀ।
ਬਿਲਕੁਲ ਜੀ। ਸੋ Toronto regional real estate board ਨੇ ਜੋ ਆਪਣੀ ਨਵੰਬਰ ਮਹੀਨੇ ਦੀ ਰਿਪੋਰਟ ਦਿੱਤੀ ਹੈ ਰੀਅਲ ਅਸਟੇਟ ਨੂੰ ਲੈ ਕੇ, ਸੋ ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਪਿਛਲੇ ਸਾਲ ਦੀ ਨਵੰਬਰ ਦੇ ਨਾਲ ਕੰਪੈਰੀਜ਼ਨ ਕੀਤੀ ਜਾਵੇ ਤਾਂ ਇਸ ਸਾਲ ਨਵੰਬਰ ਦੇ ਵਿੱਚ ਘਰਾਂ ਦੀ ਜਿਹੜੀ ਵਿਕਰੀ ਹੈ ਤਕਰੀਬਨ 16% ਘਟੀ ਹੈ। 16% ਘਰ ਪਿਛਲੇ ਸਾਲ ਦੀ ਨਵੰਬਰ ਨਾਲੋਂ ਘਟੇ ਨੇ। ਕਹਿੰਦੇ ਵੀ ਇਸ ਸਾਲ 5010 ਘਰ ਵਿਕੇ ਨੇ, 15.8% ਦੀ ਕਮੀ ਜਿਹੜੀ ਦੇਖਣ ਨੂੰ ਮਿਲੀ ਹੈ। ਐਵਰੇਜ ਸੈਲਿੰਗ ਪ੍ਰਾਈਸ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਨਾਲੋਂ ਕਹਿੰਦੇ 6.4% ਐਵਰੇਜ ਸੈਲਿੰਗ ਪ੍ਰਾਈਸ ਘਟਿਆ ਆ। ਇਹ ਬੈਂਚਮਾਰਕ ਸੈਲਿੰਗ ਪ੍ਰਾਈਸ ਦੀ ਗੱਲ ਕਰੀਏ 5.8% ਘਟਿਆ ਆ। ਨਵੀਂ ਲਿਸਟਿੰਗ ਦੀ ਗੱਲ ਕਰੀਏ 11,134 ਨਵੀਆਂ ਲਿਸਟਿੰਗ ਆਈਆਂ ਨੇ, ਇਹ ਪਿਛਲੇ ਸਾਲ ਨਾਲੋਂ ਕਹਿੰਦੇ ਇਹ ਵੀ 4% ਘਟੀਆਂ ਨੇ। ਐਕਟਿਵ ਲਿਸਟਿੰਗ ਦੀ ਗੱਲ ਕਰੀਏ ਜਿਹੜੀਆਂ ਕਿ ਪਿਛਲੇ ਕੁਝ ਮਹੀਨੇ ਤੋਂ ਲਗਾਤਾਰ ਐਕਟਿਵ ਚੱਲ ਰਹੀਆਂ ਨੇ, ਇਹ ਨਵੰਬਰ ਮਹੀਨੇ ਦੇ ਵਿੱਚ ਕਹਿੰਦੇ 24,549 ਐਕਟਿਵ ਲਿਸਟਿੰਗ ਸੀਆਂ, ਇਹ 17% ਦੀ ਐਕਟਿਵ ਲਿਸਟਿੰਗ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ। ਸੋ ਓਵਰਆਲ ਐਕਟਿਵ ਲਿਸਟਿੰਗ ਵੱਧ ਨੇ, ਘਰ ਵਿਕ ਘੱਟ ਰਹੇ ਨੇ, 16% ਦੀ ਕਮੀ ਹੋਣਾ ਇਹ ਬਹੁਤ ਵੱਡੀ ਕਮੀ ਹੈ। ਤੇ ਨਾਲ ਐਵਰੇਜ ਸੈਲਿੰਗ ਪ੍ਰਾਈਸ ਨਵੰਬਰ ਮਹੀਨੇ ਦੇ ਵਿੱਚ ਹੀ 6.4% ਪਿਛਲੇ ਸਾਲ ਨਾਲੋਂ ਘਟ ਗਿਆ। ਸੋ ਬਰੈਂਪਟਨ ਦੇ ਹਵਾਲੇ ਦੇ ਨਾਲ ਵੀ ਇੱਕ ਖਬਰ ਆਈ ਸੀ ਕਿ 31% ਦੇ ਕਰੀਬ ਐਵਰੇਜ ਸੈਲਿੰਗ ਪ੍ਰਾਈਸ ਪਿਛਲੇ 3 ਕੁ ਸਾਲਾਂ ਦੇ ਵਿੱਚ ਬਰੈਂਪਟਨ ਦੇ ਵਿੱਚ ਵੀ ਘਟ ਗਿਆ। ਤੇ ਕਾਫੀ ਜਿਹੜੇ ਘਰ ਨੇ, ਤੇ ਚਾਹੇ ਟੋਰਾਂਟੋ ਦੀ ਗੱਲ ਕਰ ਲਈਏ, ਮਿਸੀਸਾਗਾ ਆ, ਬਰੈਂਪਟਨ ਹੈ ਜਾਂ ਹੋਰ ਆਲੇ ਦੁਆਲੇ ਦੇ ਸ਼ਹਿਰ ਨੇ, ਸੋ ਇਹ ਵੱਡੇ ਜਿਹੜੇ ਨੁਕਸਾਨ ਦੇ ਨਾਲ ਜਦੋਂ ਇਹ ਮਾਰਕੀਟ ਹੌਟ ਸੀ ਉਦੋਂ ਜਿਹੜੇ ਸੈਲਿੰਗ ਪ੍ਰਾਈਸ ਕਿੰਨਾ ਸੀ, ਜੇ ਅੱਜ ਸੈਲਿੰਗ ਪ੍ਰਾਈਸ ਨਾਲ ਕੰਪੈਰੀਜ਼ਨ ਕਰੀਏ ਤੇ ਕਿਤੇ ਇਸ ਤਰੀਕੇ ਦੀਆਂ ਖਬਰਾਂ ਆਉਂਦੀਆਂ ਵੀ 4 ਲੱਖ ਸਸਤਾ ਵੇਚਣਾ ਪਿਆ, 5 ਲੱਖ ਸਸਤਾ ਵੇਚਣਾ ਪਿਆ, ਸੋ ਬਹੁਤ ਫਰਕ ਪਿਆ।
ਜੀ ਜੀ
ਸੋ ਇਹ ਜਿਹੜੀ ਰਿਪੋਰਟ ਆਈ ਹੈ ਨਿਕਲ ਕੇ, ਸੋ ਇਹਦੇ ਵਿੱਚ ਵੀ ਇਹੀ ਗੱਲਾਂ ਆਈਆਂ ਨੇ ਕਿ ਇਹ ਘਰਾਂ ਦੀ ਮਾਰਕੀਟ ਹਾਲ ਦੀ ਘੜੀ ਕੋਈ ਵਧੀਆ ਨਜ਼ਰ ਨਹੀਂ ਆ ਰਹੀ ਜੀ।
ਜੀ ਜੀ ਲਓ ਜੀ, ਅਗਲੀ ਖਬਰ ਵੀ ਗ੍ਰੇਟਰ ਟੋਰਾਂਟੋ ਏਰੀਆ ਤੋਂ ਕਰ ਲਈਏ। ਇਹ ਤਾਂ ਮਾਰਕੀਟ ਡਾਊਨ ਜਾਣ ਦੀ ਆ, ਪਰ ਕਈਆਂ ਨੂੰ ਬੇਸ਼ਰਮੀ ਦੀ ਹੱਦ ਹੋ ਜਾਂਦੀ ਆ ਕਮਿਊਨਿਟੀ ਦੇ ਵਿੱਚੋਂ, ਭਾਈਚਾਰੇ ਦੇ ਵਿੱਚੋਂ, ਪਰ ਉਹ ਡੇਅਰਿੰਗ ਇੰਨੇ ਹੁੰਦੇ ਆ ਵੀ ਕੋਈ ਭੈ ਹੁੰਦਾ ਹੀ ਨਹੀਂ ਗਾ ਜੀ, ਉਹ ਕਿੰਨੀ ਵਾਰ ਫੜੇ ਜਾਣ ਜਾਂ ਇੱਥੇ ਦੇ ਲਾਅ ਇਦਾਂ ਦੇ ਹੈਗੇ ਆ। ਸੋ ਕਹਿੰਦੇ ਜੀ ਚੋਰੀ ਦੀ ਸ਼ਰਾਬ ਦੀ ਤਸਕਰੀ ਕਰਨ ਦੇ ਦੋਸ਼ ਹੇਠਾਂ 'ਚ ਪੂਰੇ ਦਾ ਪੂਰਾ ਟੱਬਰੇ ਚਾਰਜ ਹੋ ਗਿਆ।
ਬਿਲਕੁਲ ਜੀ, ਇਹਦੇ ਵਿੱਚ ਜੇਕਰ ਹਾਲਟਨ ਰੀਜਨਲ ਇਹ ਪੁਲਿਸ ਦੀ ਗੱਲ ਕਰੀਏ, ਨਾਲ ਟੋਰਾਂਟੋ ਪੁਲਿਸ ਦੀ ਗੱਲ ਕਰੀਏ, ਸੋ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਜੁਲਾਈ 2025 ਦੇ ਵਿੱਚ ਇੱਕ ਸਾਂਝਾ ਇਹਨਾਂ ਵੱਲੋਂ ਇੱਕ ਆਪਰੇਸ਼ਨ ਸ਼ੁਰੂ ਕੀਤਾ ਸੀ, ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀਗਾ। ਇਹ ਖਬਰਾਂ ਇਸ ਤਰੀਕੇ ਦੀਆਂ ਸੀਆਂ ਵੀ LCBO ਦੇ ਵਿੱਚੋਂ ਜਿਹੜੇ ਸ਼ਰਾਬ ਦੇ ਠੇਕੇ ਨੇ Ontario ਦੇ, ਤੇ ਵੱਡੀ ਪੱਧਰ ਤੇ ਸ਼ਰਾਬ ਚੋਰੀ ਹੁੰਦੀ ਹੈ, ਤੇ ਇਹ ਜਿਹੜੀ ਸ਼ਰਾਬ ਚੋਰੀ ਹੁੰਦੀ ਹੈ ਇਹਨੂੰ ਆਰਗੇਨਾਈਜ਼ ਤਰੀਕੇ ਦੇ ਨਾਲ ਵੱਖ-ਵੱਖ ਜਗ੍ਹਾ ਪਹੁੰਚਾਇਆ ਜਾਂਦਾ। ਕਹਿੰਦੇ ਵੀ ਘਰੋਂ ਵੀ ਡਿਲੀਵਰੀਆਂ ਹੋ ਰਹੀਆਂ ਨੇ ਤੇ ਉੱਥੇ ਜਾ ਕੇ ਵੱਖ-ਵੱਖ ਜਿਹੜੀ ਜਗ੍ਹਾ ਹੁੰਦੀ ਆ ਉੱਥੇ ਜਾ ਕੇ ਵੀ ਡਿਲੀਵਰੀਆਂ ਕੀਤੀਆਂ ਜਾ ਰਹੀਆਂ ਨੇ। ਤੇ ਇਸ ਤਰੀਕੇ ਦਾ ਕਹਿੰਦੇ ਵੀ ਇਹ ਗਰੋਹ ਐਕਟਿਵ ਨੇ ਜਿਹੜੇ ਕਿ ਵੱਡੇ ਪੱਧਰ ਤੇ ਚੋਰੀ ਕਰਕੇ ਗਾਹਾਂ ਆਰਗੇਨਾਈਜ਼ ਤਰੀਕੇ ਦੇ ਨਾਲ ਇਸ ਚੋਰੀ ਕੀਤੀ ਹੋਈ ਸ਼ਰਾਬ ਨੂੰ ਜਿਹੜਾ ਆ ਉਹ ਡਿਸਟਰੀਬਿਊਟ ਕਰਦੇ ਨੇ। ਸੋ ਇਹਦੇ ਵਿੱਚ 4 ਮਹੀਨੇ ਇਹਨਾਂ ਦੀ ਇਨਵੈਸਟੀਗੇਸ਼ਨ ਚੱਲੀ ਹੈ ਤੇ 4 ਮਹੀਨਿਆਂ ਦੀ ਇਨਵੈਸਟੀਗੇਸ਼ਨ 'ਚ ਇਹਨਾਂ ਨੂੰ ਪਤਾ ਲੱਗਾ ਕਿ ਇਸ ਤਰੀਕੇ ਦੇ 10 ਜਿਹੜੇ ਆਰਗੇਨਾਈਜ਼ ਥੈਫਟ ਗਰੁੱਪ ਹੈ, ਜਿਹੜੇ ਚੋਰਾਂ ਦੇ ਗਰੁੱਪ ਹੈ, ਕਹਿੰਦੇ 10 ਕੁ ਦੇ ਕਰੀਬ ਐਕਟਿਵ ਸੀਗੇ GTA ਦੇ ਵਿੱਚ, ਜਿਹੜੇ ਵੱਖ-ਵੱਖ LCBO ਦੇ ਜਿਹੜੇ ਸ਼ਰਾਬ ਦੇ ਠੇਕੇ ਨੇ ਉੱਥੋਂ ਸ਼ਰਾਬਾਂ ਚੋਰੀ ਕਰਦੇ ਨੇ। ਤੇ ਇਹਦੇ ਵਿੱਚ ਪਤਾ ਲੱਗਾ ਵੀ 1.3 ਮਿਲੀਅਨ ਡਾਲਰ ਦੀ ਤਕਰੀਬਨ ਸ਼ਰਾਬ ਕਹਿੰਦੇ ਚੋਰੀ ਹੋਈ ਹੈ। ਤਾਂ ਇਹਦੇ ਇੱਕ ਨਾਰਥ ਯਾਰਕ ਦਾ ਇੱਕ ਪਰਿਵਾਰ ਹੈ, ਕਹਿੰਦੇ ਵੀ ਉਹਨਾਂ ਦੀ ਰਿਹਾਇਸ਼ ਤੋਂ ਗਾਹਾਂ ਵੱਖ-ਵੱਖ ਜਗ੍ਹਾ ਡਿਸਟਰੀਬਿਊਟ ਹੁੰਦੀ ਸੀ ਤੇ ਉੱਥੋਂ ਸਪਲਾਈ ਕੀਤੀ ਜਾਂਦੀ ਸੀਗੀ। ਤੇ ਇਹਦੇ ਵਿੱਚ 3 ਜਾਣੇ ਜਿਹੜੇ ਨੇ ਇਹ ਗ੍ਰਿਫਤਾਰ ਕੀਤੇ ਗਏ ਨੇ। ਸੋ ਇਹਦੇ ਵਿੱਚ $1,20,000 ਦੀ ਕਰੰਸੀ ਫੜੀ ਗਈ ਹੈ, ਨਾਲ ਦੱਸ ਰਹੇ ਨੇ ਵੀ 126 ਸ਼ਰਾਬ ਦੀਆਂ ਬੋਤਲਾਂ ਫੜੀਆਂ ਗਈਆਂ ਨੇ, ਕੁਝ ਗੱਡੀਆਂ ਵੀ ਕਬਜ਼ੇ ਦੇ ਵਿੱਚ ਲਈਆਂ ਗਈਆਂ ਨੇ। ਤੇ ਜੋ ਪੁਲਿਸ ਨੇ ਦੱਸਿਆ ਆ, ਜੋ ਪੁਲਿਸ ਨੇ ਚਾਰਜ ਲਗਾਏ ਨੇ, 3 ਜਣੇ ਚਾਰਜ ਹੋਏ ਨੇ। ਤੇ ਇਹਦੇ ਵਿੱਚ ਪਰਮਿੰਦਰ ਸਿੱਧੂ ਉਮਰ 52 ਸਾਲ ਹੈ, ਇਹ ਰਜਿੰਦਰ ਸਿੱਧੂ ਔਰਤ ਹੈ ਉਮਰ 56।
ਜੀ ਜੀ ਬਰਾੜ ਸਾਹਿਬ,
ਤਿੰਨਾਂ ਦੇ ਉੱਪਰ ਭਵਿੰਦਰ ਜੀ ਇਹ ਚਾਰਜਸ ਲਾਏ ਗਏ ਨੇ, ਗ੍ਰਿਫਤਾਰੀਆਂ ਹੋਈਆਂ ਨੇ। ਜੋ ਇਹਨਾਂ ਨੂੰ ਇਹ ਹਾਲ ਦੀ ਘੜੀ ਜਿਹੜਾ ਆ ਬੇਲ ਮਿਲ ਗਈ ਆ, ਗਾਹਾਂ ਅਗਲੀਆਂ ਕੋਰਟ ਦੀ ਤਰੀਕਾਂ ਪੈਣਗੀਆਂ, ਫਿਰ ਇਹ ਜਿਹੜੇ ਚਾਰਜ ਲੱਗੇ ਨੇ ਉਹਨਾਂ ਨੂੰ ਸਹੀ ਹੈ ਜਾਂ ਗਲਤ ਹੈ ਅਦਾਲਤਾਂ ਦੇ ਵਿੱਚ ਸਾਬਤ ਕੀਤਾ ਜਾਊਗਾ। ਇਹ ਸ਼ਰਾਬ ਦੀ ਜਿਹੜੀ ਇਹ ਤਸਕਰੀ ਦਾ ਮਾਮਲਾ ਨਾ, ਇਹ ਬਹੁਤ ਇਹ ਵੱਡਾ ਹੁੰਦਾ ਜਾ ਰਿਹਾ, ਇਹ ਚੋਰੀਆਂ ਬਹੁਤ ਹੁੰਦੀਆਂ ਨੇ। ਹੁਣ ਇੱਕ ਬਹੁਤ ਵੱਡਾ ਸਵਾਲ ਇਹ ਵੀ ਹੈ, ਦੇਖੋ ਚਲੋ ਚੋਰੀ ਹੋਈ, ਗਾਹਾਂ ਡਿਸਟਰੀਬਿਊਟ ਕੀਤੀ, ਇਹ ਹੁਣ ਦਿੱਤੀ ਕਿਹਨੂੰ ਗਈ ਹੈ, ਕਿੱਥੇ ਕਿੱਥੇ ਸ਼ਰਾਬ ਗਈ ਹੈ? ਹੁਣ ਜਿਹਨਾਂ ਲੋਕਾਂ ਨੇ ਰੈਸਟੋਰੈਂਟ ਵਾਲੇ ਹੋ ਸਕਦੇ ਨੇ, ਬੈਂਕਟ ਹਾਲ ਵਾਲੇ ਹੋ ਸਕਦੇ ਨੇ, ਕਿਸੇ ਨੇ ਆਪਣੀ ਪਰਸਨਲ ਪੀਣ ਵਾਸਤੇ ਲੈਣੀ ਉਹ ਹੋ ਸਕਦਾ ਨੇ। ਸੋ ਗਾਹਾਂ ਇਹਨਾਂ ਨੇ ਡਿਸਟਰੀਬਿਊਟ ਵੀ ਕੀਤੀ ਹੈ, ਵੇਚੀ ਵੀ ਹੈ, ਉਹ ਵੀ ਪਤਾ ਲੱਗਣਾ ਚਾਹੀਦਾ ਵੀ ਕਿਹੜੇ ਕਿਹੜੇ ਲੋਕਾਂ ਨੇ ਇਹ ਸ਼ਰਾਬ ਖਰੀਦੀ ਹੈ, ਕਿਹੜੇ ਬਿਜ਼ਨਸ ਨੇ ਖਰੀਦੀ, ਕਿਉਂਕਿ ਇਹ ਵੇਚਣਾ ਜੁਰਮ ਹੈ ਤਾਂ ਗਲਤ ਜਿਹੜੀ ਚੀਜ਼ਾਂ ਨੂੰ ਖਰੀਦਣਾ ਵੀ ਜੁਰਮ ਹੈ। ਸੋ ਇੱਕ ਵੱਡਾ ਜਿਹੜਾ ਰੈਕੇਟ ਚੱਲ ਰਿਹਾ ਸੀ ਇਸ ਤਰੀਕੇ ਦਾ, ਉਹਨੂੰ ਪਰਦਾਫਾਸ਼ ਹਾਲਟਨ ਰੀਜਨਲ ਪੁਲਿਸ ਤੇ ਟੋਰਾਂਟੋ ਪੁਲਿਸ ਵੱਲੋਂ ਕੀਤਾ ਗਿਆ।
ਰਾਣਾ ਸਾਹਿਬ, ਇਹ ਤਾਂ ਖਬਰ ਦੇਤੀ ਤੁਸੀਂ, ਪਰ ਆਮ ਲੋਕਾਂ ਨੂੰ ਮੈਂ ਵੀ ਪ੍ਰੋਗਰਾਮ ਤੋਂ ਬਾਅਦ ਪੁੱਛ ਲੂੰਗਾ, ਤੁਸੀਂ ਵੱਡੇ ਵੱਡੇ ਪਲਾਜ਼ਾਸ ਦੇ ਬਾਹਰ ਨਾ ਦੇਖ ਲਿਓ, ਗੱਡੀਆਂ ਦੇ ਵਿੱਚ ਕੋਈ ਪਰਫਿਊਮ ਵੇਚਦਾ, ਜਿੱਦਾਂ ਅਸੀਂ ਕੰਸਟਰਕਸ਼ਨ ਇੰਡਸਟਰੀ ਵਾਲੇ ਆ ਤਾਂ ਕੋਈ ਟੂਲ ਵੇਚਦਾ ਹੁੰਦਾ ਹੈ। ਉਹ ਤਾਂ ਆਮ ਪੁਲਿਸ ਨੂੰ ਜਾਂ ਕਿਹੜਿਆਂ ਨੂੰ ਨਹੀਂ, ਪੀਲ ਦੇ ਵਿੱਚ ਜਾਂ ਕਿਤੇ ਵੀ ਹੋਰ ਖੇਤਰ 'ਚ ਨਹੀਂ ਪਤਾ ਹੁੰਦਾ। ਤੁਸੀਂ ਦੇਖ ਲਓ, ਉਹ ਕਿਤੋਂ ਨਾ ਕਿਤੋਂ ਨਾ ਕੋਈ ਬਿੱਲ ਦੇਣਾ ਹੈ, ਕੈਸ਼ ਲੈਣਾ, ਸਾਰਾ ਕੁਝ ਉਹ ਆਮ ਵੇਚਦੇ ਫਿਰੀ ਜਾਂਦੇ ਹੁੰਦੇ ਆ ਜੀ। ਤੇ ਇਹ ਤਾਂ ਹੁਣ ਚਲੋ ਇਹ ਫੜੇ ਗਏ, ਚੰਗੀ ਗੱਲ ਹੈ। ਗਾਹਾਂ ਤੁਸੀਂ ਗੱਲ ਕਹਿ ਹੀ ਦਿੱਤੀ ਵੀ ਜਿਨ੍ਹਾਂ ਨੇ ਖਰੀਦੀ ਆ ਉਹ ਵੀ ਫੜੇ ਜਾਣ, ਤਾਂ ਜੋ ਉਹ ਵੀ ਇਹ ਚੀਜ਼ਾਂ ਤੋਂ ਗੁਰੇਜ਼ ਕਰਨ। ਵੈਸੇ ਤਾਂ ਨਸ਼ਾ ਕਰਨਾ ਨਹੀਂ ਚਾਹੀਦਾ ਹੈਗਾ ਜੀ। ਤੇ ਚਲੋ ਅਗਲੀ ਖਬਰ, ਜਿੱਥੇ ਸਾਰਾ ਕੁਝ ਇੱਥੇ ਫੰਡ ਦਿੱਤੇ ਜਾ ਰਹੇ ਨੇ, ਸਾਰਾ ਕੁਝ ਹੋ ਰਿਹਾ ਹੈਗਾ ਔਰ ਇੱਥੇ ਦੀਆਂ ਯੂਨੀਵਰਸਿਟੀਜ਼ ਉਹਨਾਂ ਦਾ ਬਹੁਤ ਬੁਰਾ ਹਾਲ ਹੋਣ ਲੱਗ ਪਿਆ ਜਦੋਂ ਦੇ ਇੰਟਰਨੈਸ਼ਨਲ ਸਟੂਡੈਂਟ ਆਉਣੇ ਘਟੇ ਨੇ, ਉਹ ਵੀ ਖਬਰ ਹੈ। ਪਰ ਉਹਦੇ ਨਾਲ ਜਿਹੜੀ ਕਾਮਿਆਂ ਦੀ ਹੈ ਜੀ, ਕੰਮ ਕਰਨ ਵਾਲਿਆਂ ਦੀ, ਤੇ ਹੁਣ ਟਿਮ ਹਾਰਟਨ ਵਾਲੇ ਵੀ ਕਹਿਣ ਲੱਗ ਪਏ ਜੀ, ਕਹਿੰਦੇ ਜੀ ਉਹਨਾਂ ਨੂੰ ਸਥਾਈ ਕਾਮੇ ਰੱਖਣ ਦੀ ਇਜਾਜ਼ਤ ਮਿਲੇ ਜੀ। ਸੋ ਕੀ ਖਬਰ ਹੈ ਪ੍ਰਧਾਨ ਸਾਹਿਬ?
ਦੇਖੋ, ਇਹ ਫੈਡਰਲ ਸਰਕਾਰ ਨੇ ਜੋ ਪਿੱਛੇ ਜਿਹੇ ਕੁਝ ਰੈਗੂਲੇਸ਼ਨਸ ਚੇਂਜ ਕੀਤੀਆਂ ਸੀ, ਉਹਨਾਂ 'ਚ ਸੀਗਾ ਕਿ 20% ਕਹਿੰਦੇ ਸੀਗੇ ਵੀ ਤੁਸੀਂ ਟੈਂਪਰੇਰੀ ਫੋਰਨ ਵਰਕਰਸ ਵੱਧ ਤੋਂ ਵੱਧ ਰੱਖ ਸਕਦੇ ਹੋ, ਬਾਕੀ ਤੁਹਾਨੂੰ ਇਹ ਇੱਥੇ ਦੇ ਜਿਹੜੇ ਵਰਕਰਸ ਨੇ ਉਹਨਾਂ ਨੂੰ ਪਹਿਲ ਦੇਣੀ ਪਊਗੀ। ਤੇ ਇਹਦੇ ਵਿੱਚ ਹੁਣ ਇਹ ਆ ਕਿ ਟਿਮ ਹਾਰਟਨਸ ਜਿਹੜੀ ਵੱਡੀ ਇੱਕ ਚੇਨ ਹੈ ਇੱਥੇ, ਰੈਸਟੋਰੈਂਟ ਚੇਨ ਹੈ, ਸੋ ਇਹਨਾਂ ਤੇ ਪਹਿਲਾਂ ਵੀ ਬਹੁਤ ਸਾਰੇ ਐਲੀਗੇਸ਼ਨਸ ਲੱਗਦੇ ਰਹੇ ਨੇ ਕਿ ਇਹ ਜਿਹੜੇ ਟੈਂਪਰੇਰੀ ਫੋਰਨ ਵਰਕਰਸ ਨੇ ਤੇ ਉਹਨਾਂ ਨੂੰ ਪਹਿਲ ਦਿੰਦੇ ਨੇ, ਕੈਨੇਡੀਅਨਸ ਜਿਹੜੇ ਨੇ ਉਹਨਾਂ ਨੂੰ ਪਹਿਲ ਨਹੀਂ ਦੇ ਰਹੇ। ਹੁਣ CBC news ਵੱਲੋਂ ਇੱਕ ਜਾਣਕਾਰੀ ਜਿਹੜੀ ਆ, ਇਹ ਦਸਤਾਵੇਜ਼ੀ ਜਾਣਕਾਰੀ ਸਾਹਮਣੇ ਲਿਆਂਦੀ ਗਈ ਆ। ਉਹ ਕਹਿ ਰਹੇ ਨੇ ਕਿ ਪਿਛਲੇ 18 ਮਹੀਨਿਆਂ ਦੌਰਾਨ, ਡੇਢ ਕੁ ਸਾਲ ਦੇ ਦੌਰਾਨ, ਕਹਿੰਦੇ ਕਿ ਟਿਮ ਹਾਰਟਨ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਨੇ ਬਹੁਤ ਸਾਰੇ ਕਹਿੰਦੇ ਐਮਪੀਸ ਨੇ, ਬਹੁਤ ਸਾਰੇ ਸਰਕਾਰੀ ਜਿਹੜੇ ਸਟਾਫ ਦੇ ਜਿਹੜੇ ਲੋਕ ਹੁੰਦੇ ਨੇ, ਇਹ ਉਹਨਾਂ ਦੇ ਨਾਲ ਕਹਿੰਦੇ ਮੁਲਾਕਾਤਾਂ ਕੀਤੀਆਂ ਨੇ ਤੇ ਉਹਨਾਂ ਦੇ ਉੱਪਰ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਵੱਧ ਤੋਂ ਵੱਧ ਜਿਹੜੇ ਟੈਂਪਰੇਰੀ ਫੋਰਨ ਵਰਕਰਸ ਨੇ, ਸੋ ਉਹਨਾਂ ਨੂੰ ਇਹ ਰੱਖਣ ਦੀ ਜਿਹੜੀ ਇਜਾਜ਼ਤ ਦਿੱਤੀ ਜਾਵੇ। ਸੋ ਇਹਦੇ ਦੌਰਾਨ ਕਹਿੰਦੇ ਆ ਕਿ ਸਾਨੂੰ ਇਹ ਕਹਿੰਦੇ ਵੀ ਜਦੋਂ ਕੋਵਿਡ ਆਇਆ ਸੀਗਾ ਤੇ ਉਸ ਤੋਂ ਬਾਅਦ ਕਹਿੰਦੇ ਸਾਨੂੰ ਲਗਾਤਾਰ ਕਾਮਿਆਂ ਦੀ ਘਾਟ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਤੁਸੀਂ ਇਹ ਦੇਖੋ ਕਿ ਜਦੋਂ ਤੇ ਇੱਥੇ ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਦੇਖਦੇ ਹੋ ਵੀ ਇੱਕ ਰੈਸਟੋਰੈਂਟ ਦੇ ਵਿੱਚ ਇੱਕ ਜੌਬ ਹੁੰਦੀ ਹੈ ਤੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਲੋਕ ਬਾਹਰ ਖੜੇ ਹੁੰਦੇ ਨੇ ਅਪਲਾਈ ਕਰਨ ਵਾਸਤੇ। ਇਹ ਲੋਕਾਂ ਨੂੰ ਕੰਮ ਨਹੀਂ ਮਿਲ ਰਿਹਾ, ਇੱਥੇ ਦੇ ਜਿਹੜੇ ਬੌਰਨ ਬੱਚੇ ਨੇ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ, ਉਹ ਵਿਹਲੇ ਤੁਰੇ ਫਿਰਦੇ ਨੇ, ਤੇ ਜਿਹੜੇ ਬਾਹਰੋਂ ਆਏ ਲੋਕ ਨੇ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ। ਤੇ ਇੱਥੇ ਟਿਮ ਹਾਰਟਨਸ 18 ਮਹੀਨਿਆਂ ਤੋਂ ਇਹ ਦਬਾਅ ਬਣਾ ਰਿਹਾ ਕਿ ਸਾਡੇ ਕੋਲ ਕਹਿੰਦੇ ਬੰਦੇ ਨਹੀਂ ਲੱਭ ਰਹੇ, ਸਾਨੂੰ ਬੰਦਿਆਂ ਦੀ ਘਾਟ ਹੈ, ਵੀ ਸਾਨੂੰ ਟੈਂਪਰੇਰੀ ਫੋਰਨ ਵਰਕਰਸ ਰੱਖਣ ਦੀ ਇਜਾਜ਼ਤ ਦਿੱਤੀ ਜਾਵੇ। ਇਹ ਮੁੱਦਾ ਜਿਹੜਾ ਹੁਣ ਇਹ ਕਾਫੀ ਮੇਨ ਸਟ੍ਰੀਮ ਮੀਡੀਆ ਦੀ ਖਬਰਾਂ ਦੇ ਵਿੱਚ ਵੀ ਚੱਲ ਰਿਹਾ। ਸੋ ਇਹਦੇ ਵਿੱਚ ਲੋਕਾਂ ਦੇ ਵੱਖੋ ਵੱਖਰੇ ਵਿਚਾਰ ਹੋ ਸਕਦੇ ਤੇ ਮੈਂ ਦੋਨੇ ਹੀ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਅੱਗੇ ਰੱਖੀਆਂ ਨੇ।
ਜੀ ਜੀ ਜੀ।
ਸੋ ਇਹਦੇ ਨਾਲ ਜਿਹੜੀ ਤੁਸੀਂ ਕਾਲਜਾਂ ਦੀ ਗੱਲ ਕੀਤੀ ਹੈ, ਹੁਣ Ontario ਦੀਆਂ ਜਿਹੜੀਆਂ ਯੂਨੀਵਰਸਿਟੀਆਂ ਨੇ, ਕੌਂਸਲ ਆਫ Ontario ਯੂਨੀਵਰਸਿਟੀ ਦੇ ਮੁਤਾਬਕ ਕਹਿੰਦੇ ਜਿਹੜਾ ਫੈਡਰਲ ਸਰਕਾਰ ਨੇ ਇਹ ਕੈਪ ਲਾਇਆ ਸਟੂਡੈਂਟਸ ਦੇ ਉੱਪਰ। ਕਹਿੰਦੇ ਵੀ ਇਹਦੇ ਨਾਲ ਸਾਨੂੰ ਤਾਂ ਕਹਿੰਦੇ ਵੱਡਾ ਆਰਥਿਕ ਸੰਕਟ ਹੈ, ਉਹਦਾ ਸਾਹਮਣਾ ਕਰਨਾ ਪੈ ਰਿਹਾ। ਕਹਿੰਦੇ ਵੀ ਇਹੀ ਕੰਮ ਚੱਲਦਾ ਰਿਹਾ ਤਾਂ ਅਗਲੇ 3 ਸਾਲਾਂ ਦੇ ਵਿੱਚ 2.1 ਬਿਲੀਅਨ ਡਾਲਰਸ ਦਾ ਨੁਕਸਾਨ ਹੋ ਸਕਦਾ। ਕਹਿੰਦੇ ਵੀ ਇਹਦੇ ਨਾਲ ਲੇ ਆਫ ਹੋਣਗੀਆਂ, ਇਹ ਬਹੁਤ ਸਾਰਿਆਂ ਦੇ ਜਿਹੜੇ ਜੌਬਸ ਨੇ ਉਹ ਜਾ ਸਕਦੀਆਂ ਨੇ। ਸੋ ਇਹਦੇ ਵਿੱਚ ਜੇਕਰ ਇਹ Ontario ਦੇ ਜਿਹੜੇ ਕਾਲਜ ਐਂਡ ਯੂਨੀਵਰਸਿਟੀ ਦੇ ਜਿਹੜੇ ਮਿਨਿਸਟਰ ਨੇ, ਇਹ ਨੋਲਨ ਕੁਇਨ, ਉਹਨਾਂ ਦੀ ਮੰਨੀਏ, ਉਹ ਕਹਿੰਦੇ ਜੋ ਫੈਡਰਲ ਸਰਕਾਰ ਨੇ ਰੀਸਟ੍ਰਿਕਸ਼ਨਸ ਲਾਈਆਂ ਨੇ, ਇਹਦੇ ਨਾਲ ਕਹਿੰਦੇ ਵੀ ਡੀਸਟੇਬਲਾਈਜ਼ ਜਿਹੜਾ ਸਿਸਟਮ ਨੂੰ ਕਰ ਦਿੱਤਾ ਗਿਆ। ਇਹਦੇ 'ਚ ਦੇਖੋ, ਬਹੁਤ ਵੱਡਾ ਸਵਾਲ ਹੈ ਕਿ ਜਿਹੜੇ ਇਹ ਦੁਕਾਨ ਨੁਮਾ ਕਾਲਜ ਜਿਹੜੇ ਖੁੱਲੇ ਹੋਏ ਸੀ Ontario ਦੇ ਵਿੱਚ, ਜਿਨ੍ਹਾਂ ਕੋਲ ਨਾ ਕੋਈ ਸਟਾਫ ਸੀਗਾ, ਨਾ ਕੋਈ ਬਿਲਡਿੰਗ ਸੀ, ਕੋਈ ਕਮਰੇ ਨਹੀਂ ਸੀਗੇ, ਕੋਈ ਪ੍ਰੋਪਰ ਇਨਫਰਾਸਟ੍ਰਕਚਰ ਨਹੀਂ ਸੀਗਾ, ਇਹ Ontario ਦੀ ਸਰਕਾਰ ਦੀ ਮਿਹਰਬਾਨੀ ਦੇ ਨਾਲ ਇਹਨਾਂ ਨੂੰ ਮਾਨਤਾ ਮਿਲੀ। ਇਹ ਇੰਨੇ ਸਾਲਾਂ ਤੋਂ ਚੱਲਦੇ ਰਹੇ, ਇਹਨਾਂ ਨੂੰ ਇਜਾਜ਼ਤਾਂ ਮਿਲੀਆਂ ਕਿ ਬਾਹਰੋਂ ਇਹ ਸਟੂਡੈਂਟਸ ਲਿਆ ਸਕਦੇ ਨੇ। ਸੋ ਉਹਦੇ ਨਾਲ ਤੁਸੀਂ ਦੇਖੋ ਵੀ ਇਹ ਜਿਹੜੇ ਵੱਡੇ ਵੱਡੇ ਸ਼ਹਿਰ ਨੇ, ਉਹਨਾਂ ਦਾ ਕੀ ਹਾਲ ਹੋਇਆ। ਸੋ ਫੈਡਰਲ ਸਰਕਾਰ ਨੂੰ ਤਾਂ ਅੰਤ ਦੇ ਵਿੱਚ ਮਜਬੂਰੀ 'ਚ ਇਹ ਸਟੈਪ ਚੁੱਕਣੇ ਪਏ। ਉਹਨਾਂ ਦੀ ਗਲਤੀ ਸੀ ਕਿ ਉਹਨਾਂ ਨੂੰ ਪਹਿਲਾਂ ਇੰਟਰਫੇਰੈਂਸ ਕਰਨਾ ਚਾਹੀਦਾ ਸੀ। ਪਹਿਲਾਂ ਟਰੂਡੋ ਸਾਹਿਬ ਦੇ ਸਮੇਂ ਉਹਨਾਂ ਨੇ ਅੱਖਾਂ ਬੰਦ ਰੱਖੀਆਂ ਤੇ ਬਾਅਦ ਦੇ ਵਿੱਚ ਇਸ ਤਰੀਕੇ ਦੇ ਫੈਸਲੇ ਲਏ ਨੇ। ਤੇ ਹਾਲੇ ਵੀ Ontario ਦੇ ਜਿਹੜੇ ਮਿਨਿਸਟਰ ਸਾਹਿਬ ਇਹ ਕਹਿ ਰਹੇ ਨੇ, ਕਹਿੰਦੇ ਵੀ ਫੈਡਰਲ ਸਰਕਾਰ ਦੇ ਫੈਸਲੇ ਗਲਤ ਨੇ, ਤੇ ਉਹਨਾਂ ਨੂੰ ਆਪ ਵੀ ਵੇਖਣਾ ਚਾਹੀਦਾ ਵੀ ਉਹਨਾਂ ਦੀਆਂ ਆਪਣੀਆਂ ਨੀਤੀਆਂ ਕਿਸ ਤਰੀਕੇ ਦੀ ਰਹੀਆਂ ਨੇ, ਸੋ ਜਿਹਦੇ ਕਾਰਨ ਇਹਨਾਂ ਸਟੂਡੈਂਟਸ ਦਾ ਵੀ ਨੁਕਸਾਨ ਹੋਇਆ। ਤੁਸੀਂ ਹੁਣ ਦੇਖੋ, ਕਦੀ ਕਿਸੇ ਜਗ੍ਹਾ ਵਿਚਾਰੇ ਪ੍ਰੋਟੈਸਟ ਕਰ ਰਹੇ ਨੇ, ਕਦੀ ਕਿਤੇ ਕਰ ਰਹੇ ਨੇ। ਇਹ ਹੋਰ ਵੀ ਬਹੁਤ ਸਾਰੇ ਲੋਕ ਇਹਨਾਂ ਸਟੂਡੈਂਟਸ ਦੀ ਆੜ 'ਚ ਇੱਥੇ ਪਹੁੰਚਣ 'ਚ ਕਾਮਯਾਬ ਹੋ ਗਏ, ਜਿਨ੍ਹਾਂ ਦਾ ਮਨੋਰਥ ਜਿਹੜਾ ਪੜ੍ਹਨ ਦਾ ਨਹੀਂ ਸੀਗਾ। ਸੋ ਬਹੁਤ ਵੱਡੇ ਤੌਰ ਤੇ ਪ੍ਰੋਵਿੰਸ ਸਰਕਾਰ ਇਹਦੇ ਵਾਸਤੇ ਜ਼ਿੰਮੇਵਾਰ ਰਹੀ ਹੈ। ਤੇ ਹੁਣ ਇੱਥੇ ਕਾਲਜ ਤੇ ਯੂਨੀਵਰਸਿਟੀ ਵਾਲੇ ਇਹ ਕਹਿ ਰਹੇ ਨੇ, ਕਹਿੰਦੇ ਵੀ ਅਗਰ ਇਹ ਕੰਮ ਚੱਲਦਾ ਰਿਹਾ ਤੇ ਸਾਨੂੰ ਬਹੁਤ ਵੱਡਾ ਕਹਿੰਦੇ ਨੁਕਸਾਨ ਹੋਵੇਗਾ।
ਜੀ ਬ੍ਰਾਂਡ ਸਾਹਿਬ, ਤੇ ਬਹੁਤ ਬਹੁਤ ਧੰਨਵਾਦ, ਕੱਲੀ ਕੱਲੀ ਖਬਰ, ਕੱਲੀ ਕੱਲੀ ਅਪਡੇਟ ਸਰੋਤਿਆਂ ਨਾਲ।